ਸਰ ਮੇਰੇ ਕੋਲੇ ਆਪਣਾ ਚਾਂਪਾ ਨੇ 42 25 ਤਰ੍ਹਾਂ ਦੀਆਂ ਅੱਛਾ ਜੀ ਤੇ ਆਪਣੇ ਕੋਲੇ ਪਨੀਰ ਟਿਕਾ ਮਸ਼ਰੂਮ ਟਿਕਾ ਐਨੀ ਜਿਹੜੀ ਵੈਰਾਈਟੀ ਹੈ ਚਾਂਪ ਦੀ ਇਹ ਸਾਰੀ ਤੁਹਾਡੇ ਵੱਲੋਂ ਆਪ ਖੁਦ ਪ੍ਰੇਪੇਅਰ ਕੀਤੀਆਂ ਹਾਂ ਜੀ ਹਾਂ ਜੀ ਮੈਂ ਖੁਦ ਆਪ ਪ੍ਰੇਪੇਅਰ ਕਰਦਾ ਸਾਰੇ ਕੋ ਜੀ ਆਪ ਬਣਾਉਣਾ ਵਾ ਆਪ ਸਾਰੀ ਮੈਰੀਨੇਸ਼ਨਾਂ ਸਾਰੀਆਂ ਆਪ ਲਾਈ ਦੀਆਂ ਨੇ ਜੀ ਹਾਂ ਜੀ ਹਾਂ ਜੀ ਆ ਜੀ ਤੁਹਾਨੂੰ ਦੱਸੋ ਕੁਝ ਵੀ ਜੀ ਸਾਰੇ ਸਪੈਸ਼ਲ ਹੋਵੇ ਜਿਹੜੇ ਇਹਦੇ ਚ ਸਾਰੇ ਮਸਾਲੇ ਪੈਂਦੇ ਆ ਸਾਰੇ ਆਪਾਂ ਵਧੀਆ ਯੂਜ਼ ਕਰਦੇ ਆ ਆਪ ਪਸਾ ਕੇ ਆਪ ਵਧੀਆ ਹਾਈ ਕੁਆਲਿਟੀ ਦੇ ਮਸਾਲੇ ਯੂਜ਼ ਕਰਦੇ ਜਿਹੜੇ ਇਹਨਾਂ ਵਿੱਚ ਮੈਰੀਨੇਸ਼ਨਾਂ ਵਿੱਚ ਲੱਗਦੇ ਨੇ ਹਾਂਜੀ ਠੀਕ ਹੈ ਜੀ ਪਨੀਰ ਆਪਣਾ ਇੱਕ ਨੰਬਰ ਆ ਹਰ ਇੱਕ ਚੀਜ਼ ਫਰੈਸ਼ ਆ ਦੇਖੋ ਇਹਦੀ ਸ਼ਾ ਇਹ ਚਾਪਲ ਜਿਹੜਾ ਕੈਮਰਾ ਮਾਰ ਕੇ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਇਹਦੀ ਫਰੈਸ਼ਨੈਸ ਰੋਜ਼ ਵਾਹਿਗੁਰੂ ਦੀ ਕਿਰਪਾ ਨਾਲ ਰੋਜ਼ ਤਾਜੀ ਬਣਾਈਦੀ ਆ ਤਾਜੀ ਮਹਾਰਾਜ ਦੀ ਕਿਰਪਾ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਹਾਲ ਆ ਜੀ ਠੀਕ ਠਾਕ ਵਿੱਚ ਚੜ੍ਹਦੀ ਕਲਾ ਤੇ ਸਰ ਮੈਨੂੰ ਇਹ ਦੱਸੋ ਵੀ ਇਹ ਸਭ ਤੋਂ ਪਹਿਲਾਂ ਆਪਣੇ ਕੋਲ ਹੁੰਦਾ ਕੀ ਕੋਈ ਸਰ ਸਰ ਮ ਚਾਂਪਾ ਨੇ ਕੜਗੜੀ 25 ਤਰ੍ਹਾਂ ਦੀਆਂ ਅੱਛਾ ਜੀ ਤੇ ਆਪਣੇ ਕੋਲੇ ਪਨੀਰ ਟਿੱਕਾ ਮਸਹੂਨ ਟਿੱਕਾ ਗਰੇਵੀ ਚਾਂਪ ਬਟਰ ਗਰੇਵੀ ਚਾਂਪ ਮਲਾਈ ਚਾਂਪ ਅਫਗਾਨੀ ਰੋਸਟਡ ਅਚਾਰੀ ਲੈਮਨ ਤੰਦੂਰੀ ਗਾਰਲਿਕ ਮਲਾਈ ਮਸਾਲਾ ਪੈਰੀ ਪੈਰੀ ਆਪਣਾ ਮੈਜਿਕ ਚਾਂਪ ਸ਼ਾਹੀ ਚਾਂਪ ਕਈ ਤਰ੍ਹਾਂ ਦੀਆਂ ਹੋਰ ਅਨੇਕਾਂ ਤਰ੍ਹਾਂ ਦੀ ਤੇ ਸਰ ਇਹ ਇੰਨੇ ਜਿਹੜੀ ਵੈਰਾਈਟੀ ਹੈ ਚਾਂਪ ਦੀ ਇਹ ਸਾਰੀ ਤੁਹਾਡੇ ਵੱਲੋਂ ਆਪ ਖੁਦ ਪ੍ਰਿਪੇਅਰ ਕੀਤੀ ਹੈ ਹਾਂ ਜੀ ਮੈਂ ਖੁਦ ਆਪ ਪ੍ਰਿਪੇਅਰ ਕਰਦਾ ਸਾਰਾ ਕੁਝ ਜੀ ਆਪ ਬਣਾਉਣਾ ਵਾ ਆਪ ਸਾਰੀ ਮੈਰੀਨੇਸ਼ਨਾਂ ਸਾਰੀਆਂ ਆਪ ਲਾਈ ਦੀਆਂ ਨੇ ਜੀ ਤੇ ਜੀ ਡੀ ਇਹਦੀ ਮੇਕਿੰਗ ਹੈ ਜੀ ਤੇ ਇਹ ਜਦੋਂ ਹੁਣ ਤੁਸੀਂ ਇਸ ਟਾਈਮ ਮੇਕਿੰਗ ਕਰ ਰਹੇ ਹੋ ਇਹ ਸਭ ਕੁਝ ਪ੍ਰਿਪੇਅਰ ਜਿਹੜਾ ਕੀ ਹੈ ਤਾਜ਼ਾ ਪ੍ਰਿਪੇਅਰ ਕੀਤਾ ਹੋਇਆ ਹੈ ਹਾਂਜੀ ਹਾਂਜੀ ਬਿਲਕੁਲ ਫਰੈਸ਼ ਹੈ ਹਾਲੇ ਤੁਹਾਡੇ ਸਾਹਮਣੇ ਆ ਦੇਖੋ ਪਨੀਰ ਫਰੈਸ਼ ਪਿਆ ਵਾ ਹਾਂਜੀ ਆ ਇਹਨੂੰ ਮੈਰੀਨੇਸ਼ਨ ਕੀਤਾ ਵਾ ਹੁਣੇ ਇਹ ਸਾਰੇ ਪਨੀਰ ਕਿਹੜਾ ਡੇਰੀ ਵਾਲਾ ਪਨੀਰ ਪੈਕਟ ਵਾਲਾ ਬੱਤਰ ਨਹੀਂ ਨਹੀਂ ਸਰ ਆਪਣਾ ਪਨੀਰ ਆਂਦਾ ਵਾ ਇਥੋਂ ਆ ਪਿੱਛੇ ਸੇਠੀ ਹਲਵਾਈ ਨੇ ਉਹਨਾਂ ਤੋਂ ਆਂਦਾ ਵਾ ਹਲਵਾਈ ਤੋਂ ਆਂਦਾ ਪਨੀਰ ਆਪਣਾ ਇੱਕ ਨੰਬਰ ਸੌਫਟ ਪਨੀਰ ਆ अच्छा जी रूम ਵਰਗਾ ਤੇ ਮਤਲਬ ਕਿ ਇਹ ਸਪੈਸ਼ਲ ਪਨੀਰ ਆ ਹੈ ਨਾ ਜਿਹਦਾ ਕਿ ਪਨੀਰ ਟਿੱਕਾ ਬਣਦਾ ਹਾਂਜੀ ਸਰ ਸਾਡੀ ਚਾਹ ਆਪਾਂ ਸਿੰਥੈਟਿਕ ਪਨੀਰ ਵੀ ਯੂਜ਼ ਕਰਦੇ ਨੇ ਤਾਂ 99% ਲੋਕ ਸਿੰਥੈਟਿਕ ਪਨੀਰ ਯੂਜ਼ ਕਰ ਰਹੇ ਨੇ ਜਿੰਨੀਆਂ ਵੀ ਰੇੜੀਆਂ ਵਾਲੇ ਹੋਗੇ ਤੇ ਹੋਰ ਵੀ ਕਈ ਚਲੋ ਆਪਾਂ ਨਾਂ ਨਹੀਂ ਲੈਂਦੇ ਹੈਗੇ ਤੇ ਉਹ ਸਾਰੇ ਸਿੰਥੈਟਿਕ ਪਨੀਰ ਹੀ ਲਈ ਵਰਤੀ ਜਾਂਦੇ ਨੇ ਮਗਟਾ ਝੂੜ ਆਪਾਂ ਜਦੋਂ ਜਿੱਥੋਂ ਮਰਜ਼ੀ ਚੈੱਕ ਕਰਾ ਲਓ ਵਧੀਆ ਪਨੀਰ ਇੱਕ ਨੰਬਰ ਯੂਜ਼ ਕਰੀਦਾ ਵਾ ਤੇ ਆਪਾਂ ਨੂੰ ਇੱਥੇ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਜੀ ਮੈਨੂੰ ਵੀ ਜੀ ਇੱਥੇ ਲਗਭਗ 2 ਸਾਲ ਹੋ ਚੱਲੇ ਆ ਜੀ ਇਸੇ ਜਗ੍ਹਾ ਤੇ ਹਾਂਜੀ ਇੱਥੇ ਤੇ ਆਪਣਾ ਕਸਟਮਰ ਰਿਸਪੌਂਸ ਕਿਦਾਂ ਜਾ ਰਿਹਾ ਮੈਂ ਆਪ ਵੀ ਖੁਦ ਇਸ ਟਾਈਮ ਦੇਖ ਰਿਹਾ ਸੀ ਥੱਲੇ ਕਿ ਐਨਾ ਭਰਮਾ ਹੁੰਗਾਰਾ ਲੁਧਿਆਣੇ ਦੇ ਜਨਤਾ ਵੱਲੋਂ ਮਿਲ ਨਹੀਂ ਰਿਹਾ ਕੀ ਕਾਰਨ ਹੈ ਜੀ ਇਹਦੇ ਪਿੱਛੇ ਵੀ ਜੀ ਬਸ ਜਿਵੇਂ ਜਿਵੇਂ ਇਹ ਨਾ ਆਪਣੇ ਬੰਦੇ ਇਹਨਾਂ ਥੋੜੇ ਆ ਆਪਣੇ ਪੰਜਾਬੀ ਬੰਦਿਆਂ ਨੂੰ ਬਹੁਤ ਘੱਟ ਸਪੋਰਟ ਕਰ ਰਹੇ ਨੇ ਮੈਂ ਨੋਟ ਕਰ ਰਿਹਾ ਮਹਿਸੂਸ ਕਰ ਰਿਹਾ ਹਾਂ ਵਾ ਕਿ ਜਦ ਕਿ ਇਹ ਆਪਣੇ ਪੰਜਾਬੀ ਬੰਦਿਆਂ ਨੂੰ ਇੱਕ ਦੂਜੇ ਨੂੰ ਜਿੱਥੇ ਵੀ ਛੋਟੇ ਤਬਕੇ ਦੇ ਬੰਦਾ ਕੰਮ ਕਰ ਰਿਹਾ ਜਾਂ ਵੱਡੇ ਜਾਂ ਛੋਟੇ ਤਬਕੇ ਦੇ ਆਪਣੇ ਕੋਈ ਪੰਜਾਬੀ ਭਾਈਚਾਰਾ ਕੰਮ ਕਰ ਰਿਹਾ ਰੇੜੀ ਲਗਾ ਰਿਹਾ ਵਾ ਤੇ ਉਹਨੂੰ ਜਾ ਕੇ ਜਰੂਰ ਪ੍ਰਮੋਟ ਕਰੋ ਉਹਦੇ ਕੋਲੇ ਖਾਓ ਉਹਨਾਂ ਨੂੰ ਹੌਸਲਾ ਵਜਾਈ ਕਰੋ ਮੇਰੀ ਇਹੀ ਰਿਕਵੈਸਟ ਆ ਵੀਰੇ ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਮੀਡੀਆ ਦਾ ਬਹੁਤ ਸਾਥ ਮਿਲ ਰਿਹਾ ਵਾ ਜਿਵੇਂ ਜਿਵੇਂ ਵੀਡੀਓ ਵਾਇਰਲ ਹੋ ਰਹੀਆਂ ਨੇ ਉਹਵੇਂ ਉਹਵੇਂ ਅੱਜ ਕੁਛ ਹੋਰ ਕੱਲ ਹੋਰ ਪਰਸੋਂ ਹੋਰ ਇਦਾਂ ਇਦਾਂ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਦੇਖਦੇ ਚਿਹਰੇ ਰੋ ਹੀ ਨਵੇਂ ਦੇਖਣ ਨੂੰ ਮਿਲਦੇ ਆ। ਤੇ ਸਰ ਇਹ ਦੱਸੋ ਵੀ ਤੁਸੀਂ ਇਸ ਤੋਂ ਜਦੋਂ ਚਾਂਪ ਸ਼ੁਰੂ ਕਰਨ ਤੋਂ ਪਹਿਲਾਂ ਚਾਂਪ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕੀ ਕਰਦੇ ਹੁੰਦੇ ਸੀ? ਮੈਂ ਵੀ ਜੀ ਪਹਿਲੇ ਆਪਣਾ ਕੀ ਨਾਮ ਲੱਕੜ ਵਗੈਰਾ ਦਾ ਕੰਮ ਕਰਦਾ ਸੀਗਾ ਮੇਰੀ ਆਈਸਟ ਵੀਕ ਹੋਣ ਦੇ ਕਰਕੇ ਨਾ ਮੈਂ ਫਿਰ ਲਾਈਨ ਚੇਂਜ ਕਰਤੀ ਮੈਨੂੰ ਕੁਕਿੰਗ ਦਾ ਸ਼ੌਂਕ ਸੀਗਾ ਬਹੁਤ ਜ਼ਿਆਦਾ। ਅੱਛਾ ਜੀ। ਤੇ ਹੌਲੀ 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 ਕਰਦੇ ਕਰਦੇ ਮੈਂ ਫਿਰ ਲਾਈਨ ਮੈਨੂੰ ਹੋ ਗਿਆ ਇਸ ਲਾਈਨ ਚ 5 ਸਾਲ ਹੋ ਗਏ ਹੁਣ ਇੱਥੇ ਬਲ ਇੱਥੇ ਮੈਨੂੰ 2 ਸਾਲ ਹੋਏ ਨੇ ਤੇ ਫਿਰ ਇਹਦੇ ਵਿੱਚ ਜਾਨ ਤੁਸੀਂ ਦੱਸ ਸਕਦੇ ਹੋ ਵੀ ਕਿ ਕੁਝ ਜਿਹੜਾ ਲੋਕਾਂ ਨੂੰ ਅਟਰੈਕਟ ਵੀ ਕਰੇਗਾ ਕਿ ਸਪੈਸ਼ਲ ਇੰਗਰੀਡੀਅੰਟ ਪੈ ਰਹੇ ਨੇ ਇਹਦੇ ਵਿੱਚ ਕਿ ਜਿਹੜੇ ਮਾਰਕੀਟ ਦੇ ਵਿੱਚ ਤੋਂ ਆਪਣਾ ਵਕ ਚੱਲ ਰਿਹਾ ਮਾਰਕੀਟ ਤੋਂ ਆਪਾਂ ਹੋ ਕੀ ਹੈ ਜੋ ਤੁਹਾਨੂੰ ਦੱਸੋ ਕੁਝ ਵੀ ਜੀ ਸਾਰੇ ਸਪੈਸ਼ਲ ਹੋਵੇ ਜਿਹੜੇ ਇਹਦੇ ਚ ਸਾਰੇ ਮਸਾਲੇ ਪੈਂਦੇ ਆ ਸਾਰੇ ਆਪਾਂ ਵਧੀਆ ਯੂਜ਼ ਕਰਦੇ ਆ ਆਪ ਪਸਾ ਕੇ ਆਪ ਵਧੀਆ ਹਾਈ ਕੁਆਲਿਟੀ ਦੇ ਮਸਾਲੇ ਯੂਜ਼ ਕਰਦੇ ਜਿਹੜੇ ਇਹਨਾਂ ਵਿੱਚ ਮੈਰੀਨੇਸ਼ਨਾਂ ਵਿੱਚ ਲੱਗਦੇ ਨੇ ਹਾਂਜੀ ਠੀਕ ਹੈ ਜੀ ਪਨੀਰ ਆਪਣਾ ਇੱਕ ਨੰਬਰ ਆ ਹਰ ਇੱਕ ਚੀਜ਼ ਫਰੈਸ਼ ਆ ਦੇਖੋ ਅਦੀਸ਼ਾ ਇਹ ਚਾਪਲ ਜਿਹੜਾ ਕੈਮਰਾ ਮਾਰ ਕੇ ਦੇਖੋ ਤੁਹਾਨੂੰ ਪਤਾ ਲੱਗੂਗਾ ਵੀ ਇਹਦੀ ਫਰੈਸ਼ਨੈਸ ਰੋਜ਼ ਵਾਹਿਗੁਰੂ ਦੀ ਕਿਰਪਾ ਨਾਲ ਰੋਜ਼ ਤਾਜੀ ਬਣਾਈ ਦੀ ਆ ਤਾਜੀ ਮਹਾਰਾਜ ਦੀ ਕਿਰਪਾ ਨਾਲ ਲੱਗ ਜਾਂਦੀ ਹਾਂਜੀ ਆ ਗਰੀ ਹਾਂਜੀ ਤੇ ਮੈਂ ਦੇਖ ਸਕਦਾ ਪਿਆਜ਼ ਵੀ ਬਿਲਕੁਲ ਵਧੀਆ ਕੁਆਲਿਟੀ ਦੇ ਹਾਂਜੀ ਹਾਂਜੀ ਗਲੇ ਵਗੈਰਾ ਪਿਆਰੇ ਬਣਦੇ ਜਾਂਦੇ ਹੁਣ ਤੇ ਸਾਰੇ ਜਿਹੜੀ ਮੈਰੀਨੇਸ਼ਨ ਆ ਇਹ ਤਿਆਰ ਕਰਕੇ ਰੱਖੀ ਜਾਂਦੀ ਹੈ ਤੇ ਇੱਥੇ ਬਣਾਈ ਜਾਂਦੀ ਹੈ ਪਹਿਲਾਂ ਲਗਾ ਕੇ ਨਹੀਂ ਸਰ ਇੱਥੇ ਕਿਚਨ ਚ ਤਿਆਰ ਕਰਕੇ ਲਿਆਈਦਾ ਸਾਰਾ ਕੁਝ ਕਿਸੇ ਨਾ ਸਾਡੀ ਇੱਥੇ ਬੈਕ ਸਾਈਡ ਤੇ ਹੀ ਹੈਗੀ ਹੈ ਇਹਦੇ ਕਿਚਨ ਕਿਚਨ ਲਿਆ ਹੋਇਆ ਆ ਆਪਾਂ ਅੱਛਾ ਜੀ ਤੇ ਉੱਥੇ ਸੈਪਰੇਟ ਕਿਚਨ ਲਿਆ ਹੋਇਆ ਵਾ ਉਥੋਂ ਸਾਰੀ ਮੈਰੀਨੇਸ਼ਨ ਕਰਕੇ ਤਿਆਰ ਕਰਕੇ ਉੱਥੇ ਲਿਆਈਦਾ ਵਾ ਸਾਰਾ ਕੁਝ ਤੇ ਸਰ ਜਦਾਂ ਤੁਸੀਂ ਮਦਦ ਕਰਿਓ ਵੀ ਪਹਿਲਾਂ ਆਪਣਾ ਤਰਖਾਨ ਦਾ ਵਿੱਚ ਕਹਿ ਸਕਦੇ ਲੱਕੜ ਦਾ ਕੰਮ ਸੀ ਹੈਣਾ ਜੀ ਤੇ ਉਹ ਛੱਡ ਕੇ ਤੇ ਫਿਰ ਹੁਣ ਆਪਾਂ ਇਹ ਕਰ ਰਹੇ ਆ ਵੀ ਆਪਾਂ ਕਿਰਤ ਕਰਨੀ ਨਹੀਂ ਛੱਡ ਰਹੇ ਹਾਂ ਜੀ ਪਰ ਫਿਰ ਵੀ ਜਿਹੜਾ ਕੀ ਹੈ ਲੋਕ ਉਹ ਪਿਆਰ ਦੇ ਵਿੱਚ ਕਮੀ ਮਹਿਸੂਸ ਕਰ ਰਹੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਤੇ ਜੇ ਉਹ ਜੋ ਆਪਾਂ ਨੂੰ ਆਪਣੇ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਆਪਾਂ ਐਕਸੈਪਟ ਕਰਦੇ ਆ ਨਾ ਜੋ ਆਪਾਂ ਨੂੰ ਸਪੋਰਟ ਚਾਹੀਦੀ ਆ ਉਹ ਸਪੋਰਟ ਮਿਲ ਨਹੀਂ ਰਹੀ ਹੈਗੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਆਪਣੇ ਭਰਾਵਾਂ ਨੂੰ ਸਪੋਰਟ ਕਰੋ ਤੇ ਜਿਨ੍ਹਾਂ ਨਾਲ ਉਹਨਾਂ ਦਾ ਚੜ੍ਹਦੀ ਕਲਾ ਹੋਵੇ ਹਨ ਜੀ ਤੇ ਸਾਨੂੰ ਇਹ ਦੱਸੋ ਵੀ ਹੁਣ ਅੱਜ ਸਾਨੂੰ ਕੀ ਬਣਾ ਕੇ ਦਿਖਾ ਰਹੇ ਹੋ ਵੀ ਜਿਹਦੇ ਨਾਲ ਅਸੀਂ ਲੋਕਾਂ ਨੂੰ ਦੱਸ ਹੈਗੀ ਏ ਤੇ ਅਸਲ ਚ ਰਿਕਮੈਂਡ ਕਰ ਸਕੀਏ ਵੀ ਤੁਸੀਂ ਇੱਥੇ ਜ਼ਰੂਰ ਆਓ ਹਨਾ ਤੇ ਆਪਣੇ ਭਰਾ ਕੋਲ ਆਓ ਤੇ ਭਰਾ ਕੋਲ ਜ਼ਰੂਰ ਖਾਓ ਉਹ ਚੀਜ਼ ਦੱਸੋ ਸਾਨੂੰ ਅੱਜ ਕੀ ਬਣਾ ਕੇ ਦਿਖਾ